ਮਟਰਾ ਮਟਰਾ ਪਿੰਡ ਤੋਂ ਹੀ ਬੋਲਦੇ ਆ। ਮਟਰਾਂ ਤੋਂ ਜਿਹੜੇ ਗੁਰਦੁਆਰੇ ਵਾਲੇ ਡਰਾ ਵਾਲੇ ਬਾਈ?
ਹਾਂ ਵੀਰੇ, ਹਾਂ, ਉੱਥੇ ਬੋਲਦਾ ਜੀ।
ਨਹੀਂ, ਆ ਗੁਰਦੁਆਰੇ ਦਾ ਡਰਾ ਬਾਈ ਜਿਹੜਾ ਪਾਇਆ ਤੁਸੀਂ, ਇਹ ਗੁਰੂ ਘਰ ਦੀ ਸੇਵਾ ਖਾਤਰ ਪਾਇਆ ਵਾ?
ਬਿਲਕੁਲ ਵੀਰੇ, ਪਿੱਲਰ ਜਿਹੜੇ ਖੜੇ ਨੇਗੇ ਉਹ ਪਹਿਲਾਂ ਖੜੇ ਹੋ ਗਏ, ਹੁਣ ਇਹਦਾ ਲੈਂਟਰ ਪਾਉਣਾ ਆਪਾਂ ਨੇ।
ਅੱਛਾ, ਨਾ ਕਿੱਡਾ ਕੁ ਪਿੰਡ ਆ ਤੁਹਾਡਾ? ਕਿੱਡਾ ਕੁ ਪਿੰਡ ਪੁੰਡ ਹੈ?
ਇਨਾਮੀ ਰਾਸ਼ੀ ਕੱਢ ਕੇ ਗੁਰੂ ਘਰ ਦੀ ਕਾਰ ਸੇਵਾ ਦੀ ਲਾਉਣਾ ਪੈਸਾ ਵੀਰੇ।
ਨਹੀਂ, ਕਿੱਡਾ ਕੁ ਪਿੰਡ, ਕਿੱਡਾ ਕੁ ਤੁਹਾਡਾ?
ਪਿੰਡ ਦਾ ਛੋਟੀ ਹੈਗਾ।
ਨਹੀਂ ਤੇ ਫਿਰ ਪਿੰਡ ਦੀ ਜ਼ਮੀਨ ਜੂਨ ਨੂੰ ਵਾਸ਼ ਪਾ ਲਓ ਯਾਰ ਤੁਸੀਂ। ਇਹ ਗਲਤ ਕੰਮ ਤੁਹਾਡੇ ਸੰਗਰੂਰ ਜ਼ਿਲ੍ਹੇ 'ਚ ਦੋ ਤਿੰਨ ਪਿੰਡਾਂ 'ਚ ਹੋ ਗਿਆ ਇਹ ਕੰਮ ਯਾਰ।
ਗਲਤ ਕੰਮ ਤਾਂ ਚਿੱਟਾ ਵਿਕੀ ਜਾਂਦਾ, ਉਦੋਂ ਘੁੰਗਣੀਆਂ ਪੈ ਜਾਂਦੀਆਂ ਨੇ ਆਪਣੇ ਬੋਲਣ।
ਨਹੀਂ, ਅਸੀਂ ਤਾਂ ਚਿੱਟੇ ਨੂੰ ਵੀ ਬੋਲਦੇ ਆ, ਪਰ ਤੁਸੀਂ ਇਹ ਗਲਤ ਕਿੱਡਾ ਕੰਮ ਵਿੱਢੀ ਜਾਂਦੇ ਹੋ ਕੱਲ ਨੂੰ। ਨਹੀਂ, ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਦਾ ਗੁੱਸੇ 'ਚ ਪਹਿਲਾਂ ਪਹਿਲਾਂ ਮੇਰੀ ਮੇਰੀ ਗੱਲ ਸੁਣ ਪਹਿਲਾਂ।
ਪਹਿਲਾਂ ਉਹਨੇ ਲਾ ਲਓ ਜਿੰਨੇ ਦੇ ਨਾਮ ਕੱਢ।
ਮੇਰੇ ਕੋਲ ਟਾਈਮ ਨਹੀਂ ਹੈਗਾ ਬਾਈ, ਲਾਸਟ ਦਿਨ ਨੇ, ਜੇ ਪਰਚੀ ਪਾਉਣੀ ਆ ਪਾ ਦੇ, ਨਹੀਂ
ਨਹੀਂ, ਪਰਚੀ ਤਾਂ ਅਸੀਂ ਨਹੀਂ ਪਾਉਣੀ, ਕੋਈ ਗੱਲ ਨਹੀਂ, ਪਰਚੀ ਤਾਂ ਨਹੀਂ ਪਾਉਂਦੇ।
ਕੀ ਲਾਲਚ ਦਿਖਾ ਕੇ ਗੁਰੂ ਘਰ ਬੰਨਣਗੇ ਇਹ ਵੀ ਤੁਹਾਨੂੰ ਥਾਰ ਨਿਕਲੂ, ਮੋਟਾ ਆਹ ਚੀਜ਼ ਨਿਕਲੂ, ਉਹ ਦਿਖਾ
ਵੀ ਭਾਈ ਤੁਸੀਂ ਪਿੰਡ ਦੀ ਮਿੱਟੀ ਪੱਟੀ ਜਾਂਦੇ ਹੋ, ਕੱਲ ਨੂੰ ਕਿਸੇ ਨੇ ਇੱਥੇ ਜਵਾਕ ਨਹੀਂ ਵਿਆਹੁਣਾ, ਅਗਲਾ ਕਹਿੰਦਾ ਤੁਸੀਂ ਤਾਂ ਗੁਰੂ ਘਰ ਮੰਗ ਕੇ ਪਾਇਆ।
ਵੀ ਕੀ ਸਾਡੇ ਗੁਰੂ ਘਰਾਂ ਨੂੰ ਹੁਣ ਲਾਟਰੀਆਂ ਦੀ ਲੋੜ ਆ, ਠੱਗੀਆਂ ਦੇ ਪੈਸੇ ਦੀ ਲੋੜ ਆ? ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala, ਮੇਰੇ ਨਾਲ ਬਾਬਾ ਅਮਰੀਕ ਸਿੰਘ ਖਾਲਸਾ। ਅ ਪਿਛਲੇ ਦਿਨਾਂ ਤੋਂ ਦਿਨਾਂ ਤੋਂ ਨਹੀਂ, ਤਕਰੀਬਨ ਇੱਕ ਡੇਢ ਸਾਲ ਤੋਂ ਆਪਾਂ ਦੇਖ ਰਹੇ ਆ, ਸੋਸ਼ਲ ਮੀਡੀਆ ਦੇ ਉੱਤੇ ਐਡ ਆਉਂਦੀ ਆ, ਚੰਗੇ ਉਹਨਾਂ ਦੇ ਪੈਸੇ ਪੂਸੇ ਲਾ ਕੇ ਬੂਸਟ ਕਰੀ ਹੁੰਦੀ ਹੈ, ਜਿਹਦੇ ਕਹਿੰਦੇ ਜੀ ਸੰਗਤ ਜੀ ਪਿੰਡ ਫਲਾਨਾ ਜੀ, ਹੁਣ ਚੱਲੀ ਜਾਂਦਾ ਪਿੰਡ ਮਟਰਾ ਜੀ, ਡਰਾ ਨਿਕਲਣਾ ਜੀ, ਗੁਰੂ ਘਰ ਦਾ ਲੰਗਰ ਪੈਣਾ ਜੀ, ਦਰਬਾਰ ਸਾਹਿਬ ਪੈਣਾ ਜੀ, ਥਾਂਵਲੇ ਖੜੇ ਹੋਏ ਪਏ ਆ ਜੀ, ਪਹਿਲਾਂ ਨਾਮ ਥਾਰ ਕੱਢਾਂਗੇ ਫਿਰ ਟਰੈਕਟਰ ਕੱਢਾਂਗੇ ਜੀ। ਉਹ ਬੜੀ ਰੀਤ ਚੱਲੀ ਹੋਈ ਹੈ ਜੀ। ਕੋਈ ਵੀ ਨਹੀਂ ਬੋਲ ਰਿਹਾ ਵੀ ਕੀ ਸਾਡੇ ਗੁਰੂ ਘਰਾਂ ਨੂੰ ਹੁਣ ਲਾਟਰੀਆਂ ਦੀ ਲੋੜ ਆ, ਠੱਗੀਆਂ ਦੇ ਪੈਸੇ ਦੀ ਲੋੜ ਆ? ਕੀ ਅਸੀਂ ਇੰਨੀ ਸਿੱਖ ਸੰਗਤ ਸਾਡੀ, ਕਿੰਨੇ ਐਨ ਆਰ I ਵੀਰ ਆ, ਕਿੰਨੇ ਪਿੰਡਾਂ ਦੇ ਵਿੱਚ ਸੈਂਕੜੇ ਕੀ ਹਜ਼ਾਰਾਂ ਜ਼ਮੀਨ ਹੁੰਦੀ ਹੈ, ਕਿੱਲੇ ਮਗਰ ਪੈਸੇ ਪੈ ਸਕਦੇ, ਉਹ ਸਾਰੇ ਬਾਰੇ ਬਾਬਾ ਜੀ ਨਾ ਗੁਰੂ ਘਰ ਦੇ ਪ੍ਰਧਾਨ ਆ ਆਪਦੇ ਪਿੰਡ ਦੇ, ਇਹਨਾਂ ਨਾਲ ਗੱਲਬਾਤ ਕरें। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਆ ਵਾਹਿਗੁਰੂ ਜੀ ਕੀ ਫਤਿਹ। ਹੋਰ ਮਾਨ ਕੀ ਹਾਲ ਹੈ?
ਬਹੁਤ ਵਧੀਆ ਬਾਬਾ ਜੀ। ਤੁਸੀਂ ਆਪਾਂ ਤੁਸੀਂ ਵੀ ਦੇਖੀ ਆ ਹਨਾ, ਰੋਜ਼ ਐਡ ਆਉਂਦੀ ਆ ਵੀ ਅਸੀਂ ਗੁਰੂ ਘਰ ਬਣਾਉਣਾ ਜੀ, ਲਾਟਰੀ ਪਾਓ। ਮੈਨੂੰ ਪਹਿਲਾਂ ਤਾਂ ਇਹ ਲੱਗਦਾ ਵੀ ਜਿਹੜੇ ਤੁਹਾਡੇ ਕੋਲੇ ਥਾਰਾਂ ਖੜੀਆਂ ਨੇ, ਸਕਾਰਪੀਓ ਇੰਨਾ ਖੜੀਆਂ ਨੇ, ਸਵਰਾਜ ਖੜੇ ਨੇ, ਕੋਈ ਵੀਹ ਤੀਹ ਲੱਖ ਦਾ ਮਾਲ ਖੜਾ, ਪਹਿਲਾਂ ਤੁਸੀਂ ਇੰਨੇ ਕੁ ਲਾ ਲਓ, ਇੰਨੇ ਵਾਹਿਗੁਰੂ ਕਿਰਪਾ ਕਰੂ।
ਉਹੀ ਪੈਸੇ ਲਾ ਲਓ।
ਕਿ ਹੁਣ ਨਾ ਕੋਈ ਸ਼੍ਰੋਮਣੀ ਕਮੇਟੀ ਬੋਲ ਰਹੀ ਆ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਇਹਦੇ ਬਾਰੇ ਗੱਲਬਾਤ ਕਰਨੀ ਤੁਹਾਡੇ ਨਾਲ।
ਇਹਦੇ ਬਾਰੇ ਮਾਨ ਇੱਕ ਤਰ੍ਹਾਂ ਦਾ ਜੂਆ ਹੀ ਹੈ ਯਾਰ, ਇਹਨੂੰ ਕੁਛ ਮਰਜ਼ੀ ਕਹਿ ਲਓ ਤੁਸੀਂ,
ਸੱਟਾ ਜੂਆ ਲਾਟਰੀ, ਸੱਟਾ ਜੂਆ ਲਾਟਰੀ ਮਾੜਾ ਮੰਨਿਆ ਗਿਆ।
ਪਰ ਗੱਲ ਇਹ ਆ ਵੀ ਸਰਕਾਰ ਇਸ ਕਰਕੇ ਫਸ ਗਈ, ਉਹਨਾਂ ਨੇ ਸਰਕਾਰ ਨੇ ਅੱਗੇ ਜਿਹੜੇ ਊਂ ਹੁੰਦੇ ਸੀ ਲਾਟਰੀ ਸਿਸਟਮ ਉਹ ਤਾਂ ਬੰਦ ਕਰਤੇ, ਧਰਮ ਦੇ ਮੁੱਦੇ ਤੇ ਆ ਕੇ ਅਫਸਰ ਡਰਦੇ ਆ। ਅਗਲਾ ਕਹਿੰਦਾ ਗੁਰੂ ਘਰ ਦਾ ਕੰਮ ਹੈ ਵੀ ਕੀ ਹੈ, ਰੋਕ ਰਹੇ ਆ
ਰੋਕ ਰਹੇ ਆ, ਜਾਂ ਗਊਸ਼ਾਲਾ ਰੋਕ ਰਹੇ ਆ, ਹਾਂ ਉੱਥੋਂ। ਹਾਂ, ਜਿਹੜੇ ਉਹ ਮੁੰਡੇ ਤੇਰੇ ਮੇਰੇ ਵਰਗੇ ਪਾਉਂਦੇ ਸੀ ਉਹ ਰੋਕਤੇ, ਬੜੇ ਟਰੈਕਟਰ ਥਾਣਿਆਂ 'ਚ ਖੜੇ ਆ ਵਿਚਾਰੇ, ਉਹਨਾਂ ਨੇ ਪਤਾ ਨਹੀਂ ਕਿਵੇਂ ਲਏ ਹੋਣਗੇ, ਸਾਡੇ ਤੇ ਰਾਮਪੁਰੇ ਵੀ ਖੜੇ ਆ, ਉਹ ਰੋਕਤੇ, ਠੀਕ ਆ, ਚਲੋ ਸਰਕਾਰ ਨੂੰ ਗਲਤ ਲੱਗਿਆ ਰੋਕਤੇ, ਪਰ ਜੇ ਇਸ ਤਰ੍ਹਾਂ ਗਲਤ ਆ ਤਾਂ
ਉਹ ਰੋਕਤੇ। ਰਾਮਪੁਰੇ ਵੀ ਖੜੇ ਇਹ ਧਰਮ ਦੀ ਆੜ ਲੈ ਕੇ, ਧਰਮ ਦੀ ਆੜ ਲੈ ਕੇ ਕਰਦੇ ਆ।
ਧਰਮ ਦੀ ਆੜ ਲੈ
ਹੁਣ ਸਾਡਾ ਤਾਂ ਯਾਰ ਇੰਨਾ ਮਾਣ ਮੱਤਾ ਇਤਿਹਾਸ ਹੈ, ਸਾਨੂੰ ਇਹਨਾਂ ਗੱਲਾਂ ਦੀ ਲੋੜ ਕਿਉਂ ਪਈ? ਇਹ ਸ਼ੈਤਾਨੀ ਦਿਮਾਗ ਦੀ ਕਾਢ ਹੈ।
ਬਿਲਕੁਲ।
ਕੁਛ ਕੁ ਮੇਰੇ ਵਰਗੇ ਲਾਲਾ, ਕੋਈ ਮਾੜੇ ਬੰਦੇ ਸਮਾਜ ਦੇ ਲਾਲਾ, ਕੜਮ ਚੌਧਰੀ ਜਿਹੜੇ ਬੈਠੇ ਨੇ ਮੇਰੇ ਵਰਗੇ ਹਨਾ ਪਿੰਡਾਂ 'ਚ, ਉਹ ਨਾ ਬਈ ਮੈਂ ਕਰਕੇ ਦਿਖਾਉਣਾ ਹਮੇਸ਼ਾ ਵਾਸਤੇ। ਮੈਂ ਗਰੰਟੀ ਕਰਦਾ, ਤੁਸੀਂ ਪੁੱਛ ਕੇ ਵੇਖ ਲਓ, ਜਿਹੜੇ ਵੀ ਪਿੰਡਾਂ 'ਚ ਇਹ ਹੋਇਆ ਉੱਥੇ ਨੱਬੇ ਪਰਸੈਂਟ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੋ।
ਵੀ ਭਾਈ ਤੁਸੀਂ ਪਿੰਡ ਦੀ ਮਿੱਟੀ ਪੱਟੀ ਜਾਂਦੇ ਹੋ, ਕੱਲ ਨੂੰ ਕਿਸੇ ਨੇ ਇੱਥੇ ਜਵਾਕ ਨਹੀਂ ਵਿਆਹੁਣਾ, ਅਗਲਾ ਕਹਿੰਦਾ ਤੁਸੀਂ ਤਾਂ ਗੁਰੂ ਘਰ ਮੰਗ ਕੇ ਪਾਇਆ,
ਵੀ ਸੋ ਗੁਰੂ ਘਰ ਨਹੀਂ ਬਣ ਰਿਹਾ। ਹਾਂ,
ਇਹ ਮਿਹਣਾ ਬਹੁਤ ਵੱਡਾ, ਬਹੁਤ ਵੱਡਾ ਮਿਹਣਾ। ਆਪਾਂ ਪਿੰਡਾਂ 'ਚ ਰਹਿਣ ਵਾਲੇ ਬੰਦੇ ਆ। ਅੱਗੇ ਜੇ ਕੋਈ ਇਹੋ ਜੀ ਗੱਲ ਹੁੰਦੀ, ਬਾਸ਼ ਦੀ ਹੁੰਦੀ ਜਾਂ ਪਤਾ ਲੱਗ ਜਾਂਦਾ ਆਪਣੇ ਨੇੜੇ ਤੇੜੇ ਦੇ ਦੋ ਤਿੰਨ ਪਿੰਡ ਹੈ, ਉੱਥੇ ਲੋਕਾਂ ਨੂੰ ਮਿਹਣਾ ਮੰਨਿਆ ਗਿਆ ਵੀ ਇਹ ਲੋਕ ਭਾਈ ਬਾਸ਼ ਨਹੀਂ ਦਿੰਦੇ।
ਬਾਬਾ ਮੇਰੀ ਗੱਲ ਸੁਣ।
ਹਾਂ,
ਅੱਜ ਕੱਲ ਜਿਹੜਾ ਜ਼ਮਾਨਾ ਅੱਜ ਕੱਲ ਹੋਇਆ ਪਿਆ, ਗ੍ਰੰਥੀ ਸਿੰਘ ਨਹੀਂ ਇੱਥੇ ਆਉਂਦੇ ਖੰਡ ਪਾਠ ਕਰਨ ਨੂੰ, ਧੂਫੀਆਂ ਨਹੀਂ ਇੱਥੇ ਆਉਂਦਾ, ਜਾਪੀਆਂ ਨਹੀਂ ਇੱਥੇ ਆਉਂਦਾ, ਲੋਕਾਂ ਚ ਕੋਲੇ ਕਿਸੇ ਕੋਲ ਡਾਲੀ ਵਾਲਾ ਨਹੀਂ ਇੱਥੇ ਆਉਂਦਾ।
ਖੰਡ ਪਾਠ ਕਰਨ ਨੂੰ, ਜਾਪੀਆਂ ਨਹੀਂ ਇੱਥੇ ਆਉਂਦਾ, ਡਾਲੀ ਵਾਲਾ ਨਹੀਂ ਇੱਥੇ ਆਉਂਦਾ,
ਤੇ ਕਿਹੜਾ ਬੰਦਾ ਵੀ ਇੰਨੀ ਟੈਨਸ਼ਨ ਲੈ ਕੇ ਪਰਚੀਆਂ ਕੱਟੂ ਬਿਨਾਂ ਲਾਲਚ ਤੋਂ, ਬਿਨਾਂ ਲਾਲਚ ਤੋਂ ਇੰਨੀ ਜ਼ਿੰਮੇਵਾਰੀ ਲੈ ਕੇ ਨਾਮ ਕੱਢੂ ਸਹੀ, ਇੰਨੀ ਜ਼ਿੰਮੇਵਾਰੀ ਲੈ ਕੇ ਪੈਸਿਆਂ ਦੀ ਸਾਂਭ ਸੰਭਾਲ ਕਰੂ ਵੀ ਇੱਕ ਰੁਪਈਆ ਉਹਨੇ ਖਾਣਾ ਨਹੀਂ ਤੇ ਵੀ ਉਹਦੇ ਪੈਸੇ ਇਕੱਠੇ ਵੀ ਕਰੂ, ਸਾਂਭ ਸੰਭਾਲ ਵੀ ਕਰੂ, ਜ਼ਿੰਮੇਵਾਰੀ ਨਾਲ ਪਰਚੀਆਂ ਵੀ ਦੇਊ। ਪਹਿਲੀ ਗੱਲ ਤਾਂ ਬਾਬਾ ਇਹਦੀ ਕੀ ਗਾਰੰਟੀ ਹੈ? ਤੂੰ ਇੱਥੇ ਬੈਠੇ ਨੇ ਆਨਲਾਈਨ ਪੰਜ ਸੌ ਰੁਪਈਆ ਪਤਾ ਕੀ ਗਾਰੰਟੀ ਹੈ ਤੇਰੀ ਪਰਚੀ ਪਰਚੀ ਵਿੱਚ ਪਊ ਨਾਮ ਦੇ ਕਿ ਨਹੀਂ
ਸਹੀ ਬਾਗੀ ਪਊ ਕੇ ਨਾ ਪਊ, ਜਾਂ ਸਹੀ ਹੱਥਾਂ 'ਚ ਪੈਸਾ ਵਗ ਗਿਆ।
ਹਾਂ,
ਮੈਂ ਤਾਂ ਜਿਹੜੇ ਤੇ ਸੋਡੇ ਵਰਗੇ, ਮੈਂ ਤਾਂ ਤੈਨੂੰ ਵੀ ਕਹਿੰਦਾ ਮਨ ਵਿੱਚੇ, ਜਿਹੜੇ ਬੰਦੇ ਯੂਟਿਊਬਰ ਆ ਜਾਂ ਜਿਹੜੇ ਹੁਣ ਵੀਡੀਓ ਪਾਉਂਦੇ ਆ ਇਹਨਾਂ ਗੱਲਾਂ ਦੀ, ਚੱਲ ਤੂੰ ਤਾਂ ਸਮਝ ਗਿਆ ਗੱਲ ਸੋਤੋਂ, ਪਹਿਲਾਂ ਗਲਤੀਆਂ ਹੋਈਆਂ ਹੋ ਗਈਆਂ।
ਮੈਥੋਂ ਗਲਤੀ ਨਾ ਪਹਿਲਾਂ ਪੈ ਗਈਆਂ ਪੈ ਗਈਆਂ ਉਦੋਂ ਨਹੀਂ ਪਤਾ ਸ਼ੁਰੂ ਸ਼ੁਰੂ ਦੇ ਵਿੱਚ
ਹਾਂ ਨਹੀਂ ਚੱਲ ਉਹ ਗਲਤੀ ਇਹ ਯਾਰ ਨਿੱਜੀ ਬੰਦਿਆਂ ਦੇ ਆਪਦੇ ਲੱਤਾਂ ਦੇ ਭਾਰ ਤੇ ਸੀ, ਆਪਦੀ ਹਿੱਕ ਦੇ ਜ਼ੋਰ ਤੇ ਕਿਸੇ ਨੇ ਕੁਝ ਕਰ ਲਿਆ ਸੀ, ਉਹ ਵੀ ਮਾੜਾ, ਪਰ ਜਿਹੜਾ ਧਰਮ ਦੀ ਆੜ ਲੈ ਕੇ ਕਰਨਾ ਯਾਰ ਇਹ ਤਾਂ ਜਮਾ ਬੇੜਾ ਬਿਠਾਉਣ ਵਾਲੀ ਗੱਲ ਹੈ।
ਭਾਰ ਤੇ ਸੀ ਆਪੇ ਜਹਾਂ। ਹਾਂ, ਮਾੜਾ ਸੀ ਬਾਬਾ। ਸ਼੍ਰੋਮਣੀ
ਐਦੂ ਮਾੜਾ ਕੀ ਹੋਊ? ਸ਼੍ਰੋਮਣੀ ਕਮੇਟੀ ਤਾਂ ਆਪ ਯਾਰ ਚੁੱਪ ਕਰੀ ਬੈਠੀ ਐ। ਮੈਂ ਤੇਰੇ ਸਾਹਮਣੇ ਜਿੱਦੇ ਪਹਿਲਾਂ ਜਿੱਦੇ ਪਹਿਲਾਂ
ਪੰਜਵਾਂ ਸੱਤਵਾਂ ਡਰਾ ਇਹ ਜ਼ਿਆਦਾਤਰ ਇੱਕ ਏਰੀਆ ਸੰਗਰੂਰ ਜ਼ਿਲ੍ਹੇ ਆਹ ਏਰੀਆ ਇਹ ਜ਼ਿਆਦਾਤਰ, ਹਾਂ ਹਾਂ
ਸੰਗਰੂਰ ਸੰਗਰੂਰ ਏਰੀਆ ਜ਼ਿਆਦੇ ਕਰਕੇ ਮੈਂ ਪਹਿਲਾਂ ਵੀ ਜਿੱਦੇ ਉਹ ਕਰਿਆ, ਤੂੰ ਮੈਨੂੰ ਫੋਨ ਤੇ ਕਿਹਾ ਮਨਿੰਦਰ ਨੂੰ ਵੀਡੀਓ ਭੇਜ, ਮੈਂ ਮਨਿੰਦਰ ਨੂੰ ਵੀਡੀਓ ਭੇਜ ਕੇ ਫੋਨ ਵੀ ਲਾਇਆ, ਮੈਂ ਕਿਹਾ ਮਨਿੰਦਰ ਇਹ ਤੇ ਵੀਡੀਓ ਕਰ ਲਾਜ਼ਮੀ, ਮੈਂ ਕਿਹਾ ਮੈਂ ਆ ਜਾਣਾ ਜਾਂ ਤੂੰ ਇੱਥੇ ਆ ਜਾ, ਆਪਣੀ ਗੱਲ ਵੀ ਹੋਈ ਸੀ ਹਨਾ।
ਹੂੰ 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 ਹੂੰ
ਵੀ ਗੱਲ ਇਹ ਆ ਯਾਰ ਕੋਈ ਬੰਦਾ ਬੋਲਣ ਨੂੰ ਹੀ ਤਿਆਰ ਨਹੀਂ, ਪਤਾ ਨਹੀਂ ਕੀ ਗੱਲ ਹੈ, ਸ਼੍ਰੋਮਣੀ ਕਮੇਟੀ ਚੁੱਪ ਕਰੀ ਬੈਠੀ ਹੈ।
ਹਰੇਕ ਹਰੇਕ ਬੰਦਾ ਐਂ ਕਹਿੰਦਾ ਵੀ ਯਾਰ ਮੈਂ ਪਾਪਾਂ ਦਾ ਭਾਗੀ ਨਾ ਬਣਾ, ਇਹ ਗੁਰੂ ਘਰ ਬਣਾ ਰਿਹਾ, ਮੈਂ ਇਹਦੇ ਜੱਟ ਚੱਲਣਾ ਪਾਵਾਂ।
ਹਾਂ ਹਾਂ ਹਾਂ
ਪਰ ਗੁਰੂ ਘਰ ਮੈਨੂੰ ਲੱਗਦਾ ਨਹੀਂ, ਸ਼੍ਰੋਮਣੀ ਇਹ ਕੀ ਕਰਦੇ ਆ, ਗੁਰੂ ਘਰ ਵਾਲੀ ਕਮੇਟੀ ਨਾਲ ਠੇਕਾ ਕਰ ਲੈਂਦੇ, ਭਾਈ ਤੁਹਾਨੂੰ ਪੰਜ ਲੱਖ ਦੇ ਦਾਂਗੇ, ਸਾਨੂੰ ਸਾਨੂੰ ਜਗ੍ਹਾ ਵਰਤ ਲੈਣ, ਤੁਹਾਡਾ ਨਾਂ ਵਰਤ ਲੈਣ ਦਿਓ।
ਦਸ ਲੱਖ ਦੇ ਦਿਆਂਗੇ ਬਾਕੀ ਸਾਡੇ, ਹਾਂ ਬਾਕੀ ਸਾਡੇ
ਗੁਰੂ ਕਮੇਟੀ ਨੂੰ ਲੱਗਦਾ ਯਾਰ ਆਪਾਂ ਨੂੰ ਕੀ ਜੋ ਮਰਜ਼ੀ ਕਰੀਏ, ਆਪਣਾ ਪੰਜ ਲੱਖ ਦਿੰਦੇ, ਪਿੰਡ ਦੇ ਬੰਦੇ ਆ।
ਕੀ ਹੁੰਦਾ ਹੈ। ਹਾਂ
ਪਰ ਮੈਨੂੰ ਨਹੀਂ ਲੱਗਦਾ ਬਿਨਾਂ ਲਾਲਚ ਤੋਂ ਕੋਈ ਕੱਢਦਾ। ਜ਼ਿਆਦਾਤਰ ਕੀ ਕਰਿਆ ਲੋਕਾਂ ਨੇ ਪਹਿਲਾਂ ਇਸ ਤਰ੍ਹਾਂ, ਜਿਵੇਂ ਪੰਜ ਲੱਖ ਦੇਵਾਂਗੇ, ਦੋ ਲੱਖ ਦੇਵਾਂਗੇ, ਉਹਨਾਂ ਦੀ ਲੈਟਰ ਪੈਡ ਲੈ ਲਈ ਗੁਰੂ ਗਊਸ਼ਾਲਾ ਦੀ, ਗੁਰੂ ਘਰ ਵਾਲੀ ਦੀ ਕਮੇਟੀ ਨਾਲ ਗੱਲ ਕਰ ਲਈ।
ਹਾਂ ਹਾਂ
ਪਰ ਇਹ ਤਾਂ ਲੋਕਾਂ ਨੇ ਰੀਤ ਹੀ ਤੋੜ ਲਈ, ਸੱਤਵਾਂ ਅੱਠਵਾਂ ਡਰਾ ਗੁਰੂ ਘਰਾਂ ਤੇ ਗਊਸ਼ਾਲਾ ਤੇ
ਯਾਰ ਸਕੀਮ ਤਾਂ ਲੋਕ ਹੁਣ ਇੰਨੀ ਤੱਕ ਪਾਉਣ ਲੱਗ ਗਏ, ਇੱਥੋਂ ਤੱਕ ਸਾਡੇ ਕੋਲੇ ਗੁਰੂ ਘਰ ਦੀ ਲੈਟਰ ਪੈਡ ਲੈਣ ਖਾਤਰ ਲੋਕ ਪਹਿਲਾਂ ਤਾਂ ਇਕੱਲੇ ਰਾਜਨੀਤਿਕ ਲੋਕ ਆਉਂਦੇ ਹੁੰਦੇ ਸੀ, ਅਸੀਂ ਜੀ ਆਹ ਕਰਨਾ ਗੁਰੂ ਘਰ ਦੀ ਲੈਟਰ ਹੈਡ ਦੇ ਦਿਓ, ਆਹ ਕਰਨਾ। ਹੁਣ ਤਾਂ ਜਿਹੜੇ ਟੂਰਿਸਟ ਹੈ, ਟੂਰਿਸਟ ਬੰਦੇ ਟੂਰ ਟਾਰ ਲੈ ਕੇ ਜਾਂਦੇ ਆ, ਉਹ ਵੀ ਸਾਥੋਂ ਗੁਰੂ ਘਰਾਂ ਦੀਆਂ ਲੈਟਰ ਹੈਡਾਂ ਮੰਗਦੇ ਆ ਵੀ ਸਾਨੂੰ ਜੀ ਉੱਥੇ ਕਮਰੇ ਮਿਲ ਜਾਣਗੇ, ਸਾਨੂੰ ਜੀ ਵੀ ਤੁਸੀਂ ਯਾਰ ਤੁਸੀਂ ਬਿਜ਼ਨਸ ਕਰਨਾ, ਸੰਗਤ ਨੂੰ ਲੈ ਕੇ ਜਾਣਾ, ਤੁਸੀਂ ਆਪਦੇ ਸਿਰ ਤੇ ਲੈ ਕੇ ਜਾਓ ਯਾਰ।
ਕਰਦੇ ਬਿਜ਼ਨਸ ਹੈ।
ਤੁਸੀਂ ਜਦੋਂ ਕਿਰਾਇਆ ਲੈਣਾ, ਪੈਸਾ ਲੈਣਾ, ਅਗਲੇ ਨੂੰ ਪ੍ਰਬੰਧ ਦਿਓ।
ਬਾਬਾ ਜਿਹੜੇ ਪਿੰਡ ਵਾਲੇ ਰੱਖਦੇ ਆ ਇਹ, ਜਿਵੇਂ ਤੂੰ ਗੱਲ ਕਰਕੇ ਟਾ ਵੀ ਪਿੰਡ ਦੀ ਬੇਇੱਜ਼ਤੀ ਵਾਲੀ ਗੱਲ ਆ, ਉੱਥੇ ਜ਼ਮੀਨ ਆ, ਮੰਨ ਲਾ ਪਿੰਡ ਨੂੰ ਨਾਰਮਲ ਛੋਟੇ ਛੋਟੇ ਪਿੰਡ ਨੂੰ ਦੋ ਹਜ਼ਾਰ ਕਿੱਲਾ ਪੱਚੀ ਸੌ ਕਿੱਲਾ ਹੁੰਦਾ ਜ਼ਮੀਨ, ਇੱਕ ਕਮਾਈ ਵਾਲੇ ਕਮਾਈ ਦਾ ਸਾਧਨ ਹੈ, ਚਾਹੇ ਅਗਲੇ ਸਿਰ ਕੋਈ ਗਰੀਬ ਆ ਅਮੀਰ ਆ, ਉਹਦੇ ਕੋਲ ਕਿੱਲਾ ਦੋ ਕਿੱਲੇ ਆ, ਪਰ ਕਿੱਲੇ ਮਗਰ ਪੈਸੇ ਪਾ ਲਓ, ਸੌਖੇ ਬੰਦੇ ਨੂੰ ਵੱਧ ਪਾ ਲਓ, ਵੱਧ ਪਾ ਲਓ ਹੈ।
ਹਾਂ ਹਾਂ ਭਾਵੇਂ ਪੰਜ ਸੌ ਕਿੱਲਾ ਹੋਵੇ, ਹਾਂ ਸਾਰੇ ਪਿੰਡਾਂ 'ਚ ਹੀ ਪੈਂਦੇ ਆ। ਹਾਂ
ਦੂਜੀ ਗੱਲ, ਹਰੇਕ ਪਿੰਡ ਮੈਨੂੰ ਨਹੀਂ ਲੱਗਦਾ ਪੰਜਾਬ ਦਾ ਕੋਈ ਪਿੰਡ ਬਚਿਆ ਹੋਊ ਜਿੱਥੇ ਗੁਰੂ ਘਰ ਨਾ ਹੋਵੇ।
ਹੂੰ ਹੂੰ ਹੋਊਗਾ ਹੋਊਗਾ, ਹਰੇਕ ਪਿੰਡ 'ਚ ਦੂਜਾ ਜਾਂ ਤੀਜਾ ਗੁਰੂ ਘਰ ਆ ਜਿੰਨਿਆਂ ਨਾਲ ਵੀ ਗੱਲ ਹੋਈ ਹੈ।
ਕੰਪਲੀਟ ਨਾ ਬਣਿਆ ਹੋਵੇ, ਇੰਨੇ ਸਾਲ ਹੋ ਗਏ ਆਪਾਂ ਨੂੰ, ਤੇ ਦੂਜਾ ਤੀਜਾ ਬਣਾ ਰਿਹਾ।
ਹਾਂ,
ਚਲੋ ਆਪਾਂ ਇਹ ਗੱਲ ਤੇ ਟਿੱਪਣੀ ਨਹੀਂ ਕਰਦੇ, ਬਣਾਉਣ ਜਿੰਨਾ ਧਰਮ ਦਾ ਪ੍ਰਚਾਰ ਹੋਵੇ, ਪ੍ਰਚਾਰ ਹੋਵੇ ਜਿੰਨਾ ਚੰਗਾ।
ਬਣਨੇ ਚਾਹੀਦੇ ਆ, ਚਲੋ ਆਬਾਦੀ ਵੱਧ ਗਈ ਯਾਰ, ਲੋੜ ਹੈ।
ਹਾਂ, ਪਰ ਆਹ ਜਿਹੜਾ ਠੱਗੀ ਠੋਰੀ ਦਾ ਪੈਸਾ ਕਿਸੇ ਨੂੰ ਲਾਲਚ ਦੇ ਕੇ ਉਹਨੂੰ ਗਮਰਾਹ ਕਰਕੇ ਤੁਸੀਂ ਪੈਸਾ ਉਹ ਲਾ ਰਹੇ ਹੋ, ਅਗਲੇ ਨੂੰ ਤਾਂ ਤੁਸੀਂ ਉਹਨੂੰ ਤਾਂ ਕੋਈ ਸ਼ਰਧਾ ਨਹੀਂ ਨਾ, ਉਹਨੂੰ ਤਾਂ ਆਪਦੀ ਥਾਰ ਦਿੰਦੀ ਆ, ਉਹਨੂੰ ਤਾਂ ਥਾਰ ਦਿੰਦੀ ਏ।
ਹਾਂ, ਉਹਨੂੰ ਲਾਲਚ ਹੈ, ਥਾਰ ਦਿੰਦੀ ਹੈ।
ਉਹਨੂੰ ਕਿੱਥੇ ਬੰਦੇ ਨੇ ਆਪ ਜਾ ਕੇ ਆਹ ਮਾਇਆ ਜੀ ਦੋ ਹਜ਼ਾਰ ਰੁਪਇਆ ਮੇਰਾ ਇੱਕੀ ਸੇਵਾ ਚਲਾਓ ਜੀ, ਉਹਦੇ ਵੀ ਸੰਤੁਸ਼ਟੀ ਆ।
ਹਾਂ, ਸੇਵਾ ਚ ਲਾਓ ਜੀ। ਹਾਂ ਹਾਂ, ਨਾ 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 ਨਾ, ਉਹਨੂੰ ਤਾਂ ਲਾਲਚ ਹੈ ਯਾਰ।
ਉਹਨੂੰ ਤਾਂ ਕੋਈ ਉਹਨੂੰ ਗੁਰੂ ਘਰ ਪਾਓ ਚਾਹੇ ਗਊਸ਼ਾਲਾ ਪਾਓ, ਜੋ ਮਰਜ਼ੀ ਕਰੋ, ਉਹਨੂੰ ਤਾਂ ਆਏ ਆ ਵੀ ਮੇਰਾ ਉਹ ਨਿਕਲੂਗਾ।
ਹਾਂ,
ਯਾਰ ਸਾਡੇ ਐਡਾ ਮਾਣਮੱਤਾ ਇਤਿਹਾਸ, ਸਾਡੇ ਐਡੀ ਵੱਡੀਆਂ ਕੁਰਬਾਨੀਆਂ ਦੁਨੀਆ ਤੇ ਵਰਲਡ ਪੱਧਰ ਤੇ,
ਹੂੰ, ਯਾਰ ਸਿਰ ਸਿਰ ਦੇਣ ਵਾਲੀ ਕੌਮ ਅੱਜ ਯਾਰ ਪੈਸੇ ਮੰਗ ਕੇ ਗੁਰੂ ਘਰ ਪਾ ਰਹੀ ਹੈ, ਸ਼ਰਮ ਨਹੀਂ ਆਉਂਦੀ?
ਕਿੱਡੀ ਸ਼ਰਮ।
ਨਾਲੇ ਅੱਜ ਮੰਨ ਲਾ ਕੋਈ ਦੋ ਬੰਦੇ ਚੰਗੇ ਆ ਮੂਰੇ, ਅੱਜ ਉਹ ਚੰਗੇ ਆ, ਕੱਲ ਨੂੰ ਕਿਸੇ ਕੋਲੇ ਕੀ ਮੀਟਰ ਲੱਗਿਆ ਤੇਰੇ ਅੰਦਰ, ਮੈਂ ਮੀਟਰ ਲਾ ਕੇ ਦੇਖ ਲੂ ਤੂੰ ਸੱਚਾ ਜਾਂ ਝੂਠਾ।
ਹੂੰ
ਇਹ ਕਿੱਡੀ ਮਾੜੀ ਰੀਤ ਹੈ, ਆਪਾਂ ਰੋਕਾਂਗੇ ਕਿਵੇਂ ਇਹਨੂੰ?
ਬਿਲਕੁਲ ਨਹੀਂ ਪਤਾ। ਪੈਸੇ ਖਾਤਰ ਤਾਂ ਲੋਕ ਸਕੇ ਭਰਾ ਨੂੰ ਮਾਰੀ ਜਾਂਦੇ ਆ, ਪਿਓ ਨੂੰ ਮਾਰੀ ਜਾਂਦੇ ਆ।
ਹਾਂ, ਸਕੇ ਭਰਾ ਨੂੰ ਮਾਰੀ ਜਾਂਦੇ ਆ।
ਤੇ
ਇਹਦੇ ਵਾਸਤੇ ਆਪਾਂ ਤਾਂ ਇਹ ਬੇਨਤੀ ਕਰਦੇ ਆ ਤੇਰੇ ਮਾਧਿਅਮ ਰਾਹੀਂ ਮਾਨ, ਸ਼੍ਰੋਮਣੀ ਕਮੇਟੀ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਾਵੇ, ਵਿਧੀ ਵਿਧਾਨ ਬਣਾਵੇ ਵੀ ਜੇ ਕਿਸੇ ਗੁਰੂ ਘਰ ਨੇ ਕਾਰ ਸੇਵਾ ਕਰਨੀ ਹੈ ਜਾਂ ਕੋਈ ਫੰਡਾਂ ਦੀ ਜਾਂ ਡੋਨੇਸ਼ਨ ਦੀ ਲੋੜ ਹੈ, ਉਹ ਸ਼੍ਰੋਮਣੀ ਕਮੇਟੀ ਤੋਂ ਪਾਸ ਕਰਾਵੇ, ਜਾਂ ਪਿੰਡਾਂ ਪਿੰਡਾਂ ਦੇ ਵਿੱਚ ਜਿਹੜੇ ਸੰਗਤ ਹੈ, ਪੰਚਾਇਤਾਂ ਨੇ ਜਾਂ ਆਮ ਸੰਗਤ ਹੀ ਜੁੜ ਕੇ ਇਕੱਠੀ ਹੋ ਕੇ ਮਤੇ ਪਾਵੇ।
ਹੂੰ ਇਹ ਲਾਟਰੀਆਂ ਦੇ ਵਿੱਚ ਇੰਨੀ ਪਿੱਛੇ ਜੇ ਠੱਗੀ ਹੋਈ ਆ, ਇਹ ਕੀ ਕਰਦੇ ਆ, ਚਾਹੇ ਚਾਹੇ ਗੁਰੂ ਘਰ ਵਾਲੇ ਇਹ ਠੇਕਾ ਕਰ ਲੈਂਦੇ ਆ।
ਹਾਂ, ਇਹਦਾ ਠੇਕਾ ਹੁੰਦਾ ਸੀ ਯਾਰ।
ਮੰਨ ਲਓ ਮੈਨੂੰ ਇਹਨਾਂ ਨੇ ਪਰਚੀ ਦੇਤੀ ਅੱਧ ਮੁੱਲ ਤੇ, ਮੈਂ ਜਾਂ ਗਾਹਾਂ ਕੱਟਣੀਆਂ ਨੇ, ਠੀਕ ਹੈ, ਉਹ ਪਰਚੀ ਦਿੱਤੀ, ਉਹ ਮੇਰੇ ਵਰਗੇ ਨੂੰ ਲਾਲਚ ਇੰਨਾ ਕੀ ਕਰਨਾ, ਮੈਂ ਤਾਂ ਇੱਥੋਂ ਸਲਿੱਪ ਲੈ ਲਈ, ਉਹ ਮੰਨ ਲਾ ਉਹ ਦਸ ਹਜ਼ਾਰ ਦੀ ਮੈਨੂੰ ਤੁਸੀਂ ਪੰਜ ਤੇ ਦੇਤੀ, ਭਾਈ ਮੈਂ ਗਾਹਾਂ ਦਸ ਦੀ ਕੱਢ, ਅੱਧ ਮੈਂ ਤੁਹਾਨੂੰ ਦੇਣਾ, ਮੈਂ ਉਹ ਅੱਧ ਵੀ ਨਹੀਂ ਦਿੰਦਾ।
ਹਾਂ ਹਾਂ ਹਾਂ,
ਐਡੇ ਲੋਕ ਠੱਗ ਇਹਨਾਂ ਦਾ ਬਹਿ ਜੇ ਬੇੜਾ, ਉਹਦੇ ਨਾਲ ਦੀ ਹੋਰ ਛਪਾ ਲੈਂਦੇ ਆ, ਉਹਦੇ ਨਾਲ ਦੀ ਹੋਰ ਛਪਾ ਕੇ ਉਹ ਉਹ ਵਿੱਚ ਪੈਂਦੀ ਨਹੀਂ ਉਹ।
ਹੋਰ ਛਪਾ ਲੈ। ਖਾਸ ਕਰਕੇ ਯਾਰ ਜਿਹੜਾ ਖਾਸ ਕਰ ਜਿਹੜਾ ਮਾਨ ਆਪਣਾ ਮਹਿਕਮਾ ਆਹ ਯੂਟਿਊਬਰ ਵਾਲਾ, ਫੇਸਬੁੱਕ ਵਾਲੇ ਬਲੌਗਰ ਹੈ, ਇਹਨਾਂ ਬੰਦੇ ਇਹ ਬੰਦੇ ਠੇਕਾ ਲੈਂਦੇ ਆ ਪਰਚੀਆਂ ਦਾ ਵੀ ਮੈਂ ਤੁਹਾਡੀ ਵੀਡੀਓ ਪਾਉਂ, ਮੈਨੂੰ ਹਜ਼ਾਰ ਪਰਚੀ ਦੇਵੋਗੇ, ਐਂ ਕਰਦੇ ਆ ਸਾਰੇ ਬੰਦੇ।
ਹਾਂ ਹੂੰ ਫਿਰ ਗੁਰੂ ਘਰ ਵਾਲੇ ਗੁਰੂ ਘਰ ਵਾਲੇ ਆਏ ਵੀ ਦਿੰਦੇ ਆ, ਗਊਸ਼ਾਲਾ ਵਾਲੇ ਆਏ ਵੀ ਦਿੰਦੇ ਆ, ਕੋਈ ਬੋਲਣ ਨੂੰ ਤਿਆਰ ਨਹੀਂ।
ਹਾਂ, ਦਿੰਦੇ ਆ, ਲਾਲਚ ਦਿੰਦੇ ਆ, ਉਹ ਦਿੰਦੇ ਆ, ਲਾਲਚ ਦਿੰਦੇ ਆ।
ਅਗਲਾ ਕਹਿੰਦਾ ਕਿਆ ਧਾਰਮਿਕ ਮੁੱਦਾ ਹੈ ਤੇ ਕਿਉਂ, ਪਰ ਉੱਥੇ ਕਿਤੇ ਨਾ ਕਿਤੇ ਇਹ ਜਿਹੜੀ ਇੱਥੇ ਵੀਡੀਓ ਪਏਗੀ ਉਹ ਸਾਰੀ ਦੁਨੀਆ ਤੇ ਜਾਣੀ ਆ, ਉਹ ਹਰੇਕ ਕੌਮ ਕੋਲੇ ਜਾਣੀ ਆ, ਹਰੇਕ ਦੇਸ਼ 'ਚ ਜਾਣੀ ਆ, ਉਹ ਕੀ ਸੋਚੂ ਅਗਲਾ?
ਹਾਂ ਹਾਂ, ਸੂਰਿਆ ਤੇ ਜਾਣੀ। ਹਾਂ ਯਾਰ, ਆਪਾਂ ਕੱਲ ਨੂੰ ਦੂਜੇ ਬੰਦੇ ਨੂੰ ਜਵਾਬ ਕੀ ਦੇਵਾਂਗੇ? ਜੇ ਮੰਨ ਲਾ ਕੋਈ ਗੁਰੂ ਘਰ ਬਣਿਆ, ਮੰਨ ਲਾ ਮੈਂ ਠੱਗੀ ਮਾਰ ਕੇ ਕੋਈ ਕੰਮ ਕਰਿਆ ਜਾਂ ਮੈਂ ਘਰ ਪਾਇਆ ਜਾਂ ਚਵਾਰਾ ਪਾਇਆ, ਅੱਗੇ ਆਪਾਂ ਪਿੰਡਾਂ 'ਚ ਆਮ ਗੱਲਾਂ ਸੁਣਦੇ ਆ ਵੀ ਆ ਫਲਾਨੇ ਬੰਦੇ ਨੇ ਜਾਂ ਠੱਗੀ ਮਾਰੀ ਤੇ ਆ ਦੇਖ ਲੈ ਚਵਾਰੇ ਪਾਈ ਬੈਠਾ, ਪਰ ਉਹ ਚਵਾਰਿਆਂ 'ਚ ਬਸਿਆ ਕੋਈ ਨਹੀਂ।
ਹੂੰ
ਤੇ ਇਹ ਗੁਰੂ ਘਰਾਂ 'ਚ ਕੱਲ ਨੂੰ ਆਪਾਂ ਜਵਾਬ ਕੀ ਦੇਵਾਂਗੇ? ਅਗਲਾ ਕਹਿੰਦਾ ਤੁਸੀਂ ਯਾਰ ਠੱਗੀ ਮਾਰ ਕੇ ਤਾਂ ਗੁਰੂ ਘਰ ਪਾਇਆ।
ਹੂੰ
ਆਪਣੀ ਕੌਮ ਕੋਲੇ, ਮੰਨ ਲਾ ਮੇਰੇ ਕੋਲੇ ਹੀ ਕੱਲ ਨੂੰ ਕੀ ਜਵਾਬ ਹੈ ਕਿਸੇ ਬੰਦੇ ਤੋਂ?
ਮੈਨੂੰ ਨਹੀਂ ਲੱਗਦਾ ਤੂੰ ਗੁਰਦੁਆਰੇ ਦਾ ਬਾਬਾ ਪ੍ਰਧਾਨ ਹੈ ਤੇ ਉਹ ਆਪਦੇ ਕੰਮਕਾਰ ਕਰਦਾ, ਤੇਰੇ ਕੋਲੇ ਬਹੁਤ ਘੱਟ ਸਮਾਂ ਗੁਰਦੁਆਰੇ ਉੱਥੇ ਕੰਮ ਕਰਨ ਨੂੰ, ਤੂੰ ਇੱਥੋਂ ਆਪਦਾ ਕੰਮ ਛੱਡ ਕੇ ਲਾਟਰੀਆਂ ਕੱਢ ਲੇਗਾ ਯਾਰ?
ਹਾਂ ਹਾਂ ਹਾਂ, ਯਾਰ ਕੌਣ ਕੱਢੂਗਾ? ਕੋਈ ਨਹੀਂ ਕੱਢ ਸਕਦਾ।
ਕਿਵੇਂ ਬਿਨਾਂ ਲਾਲਚ ਤੋਂ, ਬਿਨਾਂ ਲਾਲਚ ਤੋਂ ਕੱਢ ਲੇਗਾ?
ਨਾ ਬਈ, ਨਾ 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 ਨਾ।
ਇਹ ਇਹ ਗੇਮ ਕੁਝ ਹੋਰ ਹੈ ਬਾਈ, ਠੀਕ ਹੈ।
ਹਾਂ, ਆਪਾਂ ਤਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ।
ਅਸੀਂ ਫੋਨ ਕਰਿਆ ਬੰਦੇ ਨੂੰ, ਫੋਨ ਨੇ ਬਾਬੇ ਨੇ ਗੱਲ ਕਰੀ, ਬਾਬੇ ਨੇ ਪਿਆਰ ਨਾਲ ਗੱਲ ਕਰੀ, ਉਹ ਕਹਿੰਦਾ ਬਾਈ ਅਸੀਂ ਕਿਹੜਾ ਚਿੱਟਾ ਵੇਚਦਾ, ਕਹਿੰਦਾ ਇਹ ਚਿੱਟਾ ਵੇਚਦਾ ਉਹਨਾਂ ਨੂੰ ਰੋਕੋ।
ਹਾਂ, ਚਿੱਟਾ ਵੇਚਦੇ ਆ, ਹਾਂ, ਉਹਨਾਂ ਨੂੰ ਰੋਕੋ।
ਲੈ ਇੱਕ ਤੂੰ
ਨਹੀਂ ਵੀ ਚਿੱਟਾ ਵੇਚਣ ਵਾਲਾ ਵੀ ਮਾੜਾ ਸਮਾਜ ਵਾਸਤੇ, ਤੂੰ ਵੀ ਮਾੜਾ ਹੈ, ਚਿੱਟੇ ਨਾਲੋਂ ਵੱਧ ਮਾੜਾ ਸਮਾਜ ਵਾਸਤੇ।
ਤੂੰ ਵੀ ਮਾੜਾ ਹੈ, ਤੂੰ ਵੀ ਆਪਾਂ ਚਿੱਟਾ ਵੇਚਦਾ ਤਾਂ ਮਾੜਾ ਬੰਦਾ ਹੈ।
ਚਿੱਟੇ ਵਾਲਾ ਤਾਂ ਦੀਂਦਾ ਵੀ ਉਹ ਚਿੱਟਾ ਵੇਚਦਾ। ਹਾਂ, ਜਿਹੜਾ ਤੂੰ ਤੁਸੀਂ ਪਾ ਕੇ ਗਾਤਰੇ ਬੰਨ ਕੇ ਸਿਰ ਤੇ ਪੱਗਾਂ ਤੁਸੀਂ ਠੱਗੀਆਂ ਮਾਰੀ ਜਾਂਦੇ ਹੋ। ਯਾਰ ਮੈਨੂੰ ਤਾਂ ਸ਼ਰਮ ਨਹੀਂ ਆਉਂਦੀ, ਜਿਹੜਾ ਬੰਦਾ ਉਹ ਸੱਤਰ ਸਾਲ ਦਾ ਬੰਦਾ, ਉਮਰ ਚਿੱਟੀ ਦਾੜੀ ਵਾਲਾ, ਜਿਹੜਾ ਆਹ ਸੱਸ ਦੱਸੀ ਜਾਂਦਾ ਵਿੱਚ ਵੀ ਬਾਈ ਜੀ ਲਾਟਰੀ ਪਾਓ, ਸੇਵਾ ਲੁੱਟ ਲਓ।
ਹਾਂ,
ਕਿਹੜੀ ਸੇਵਾ ਲੁੱਟਣ ਵਾਲੀ?
ਇੱਕ ਬੰਦਾ ਫਿਰ ਠੱਗੀ ਦੇ, ਇੱਕ ਬੰਦਾ ਦਿਹਾੜੀ ਕਰਦਾ, ਉਹਦੇ ਬੱਚੇ ਕਹਿੰਦੇ ਪਾਪਾ ਕੀ ਆ ਆਪਣੇ ਦਿਨ ਬਦਲ ਜਾਣ, ਆਪਾਂ ਨੂੰ ਕੋਈ ਚੀਜ਼ ਨਿਕਲਿਆ ਆਵੇ ਪਾ ਦੇ।
ਹਾਂ ਹਾਂ, ਤੁਸੀਂ ਸਭ ਜਵਾਕ ਦਿਖਾਉਂਦੇ ਹੋ ਲਾਲਚ ਦਾ ਯਾਰ
ਹਾਂ, ਕੀ ਅਸੀਂ ਹੁਣ ਲੋਕਾਂ ਨੂੰ ਲਾਲਚ ਦੇ ਕੇ ਸਾਡੇ ਗੁਰੂ ਘਰ ਬਣਨਗੇ?
ਕਿ ਗੁਰੂ ਘਰ ਬਣਨਗੇ। ਹਾਂ, ਕੱਲ ਨੂੰ ਅਸੀਂ ਪ੍ਰਬੰਧ ਚਲਾਉਣ ਵੇਲੇ ਐਂ ਕਹਿ ਦਿਆਂਗੇ ਵੀ ਚਾ ਪ੍ਰਬੰਧ ਨਹੀਂ ਚੱਲਦਾ ਜੀ, ਲਾਟਰੀ ਪਾਓ।
ਲਾਟਰੀ ਪਾਓ। ਹਾਂ,
ਹੈ ਫੇਰ ਫੇਰ ਆਪਾਂ ਜਵਾਬ ਕੀ ਦੇਵਾਂਗੇ ਕਿਸੇ ਨੂੰ?
ਕੋਈ ਇਹ ਤੇ ਕਿਸੇ ਦੀ ਨਿਗਾਹ ਨਹੀਂ ਕੋਈ। ਹੁਣ ਬਾਬਾ ਪਿੱਛੇ ਜੇ ਆਪਣੇ ਆਹ ਪਿੰਡਾਂ 'ਚ, ਆਪਣੇ ਆਹ ਭਗਤ ਏਰੀਏ ਦੇ ਵਿੱਚ ਬੰਦਿਆਂ ਨੇ ਲਾਟਰੀ ਰੱਖੀ, ਐਨ ਸਕਾਰਪੀਓ ਗੱਡੀ ਜੀ, ਫਲਾਨਾ ਜੀ, ਧੌਂਕਾ ਜੀ, ਬੌਂਕਾ ਜੀ, ਉਹਨਾਂ ਨੇ ਘੱਟੋ ਘੱਟ ਸੱਠ ਸੱਤਰ ਲੱਖ ਮੇਰੇ ਹਿਸਾਬ ਨਾਲ ਰੁਪਈਆ ਇਕੱਠਾ ਕਰ ਲਿਆ।
ਹਾਂ ਹੂੰ ਹਾਂ, ਕਰ ਲਿਆ।
ਜਦੋਂ ਇਕੱਠਾ ਕਰ ਲਿਆ, ਰੌਲਾ ਪੈ ਗਿਆ, ਰੌਲਾ ਪੈ ਗਿਆ, ਬੰਦੇ ਚੱਕ ਲਏ।
ਹਾਂ,
ਬੰਦਾ ਕੋਈ ਵੀਹ ਦਿਨ ਪਤਾ ਨਹੀਂ ਮਹੀਨਾ ਅੰਦਰ ਲਾਇਆ, ਕੋਈ ਲੁੱਕ ਗਿਆ, ਕੋਈ ਕਿਵੇਂ। ਆਉਂਦਿਆਂ ਨੂੰ ਕੋਈ ਲਾਟਰੀ ਨਹੀਂ ਕੱਢੀ, ਕੁਛ ਨਹੀਂ, ਉਹ ਫਿਰਦੇ ਆ ਬੰਦੇ, ਕੋਈ ਲਾਟਰੀ ਨਹੀਂ ਕੱਢੀ।
ਕਿਸੇ ਨੇ ਸੈਟਿੰਗ ਕਰ ਲਈ ਯਾਰ।
ਪੈਸੇ ਕਿਹਦੇ ਗਏ?
ਹਾਂ, ਲੋਕਾਂ ਦੇ।
ਲੋਕਾਂ ਦੇ। ਜੇ ਬਾਬਾ ਮਹੀਨਾ ਵੀਹ ਦਿਨ ਜੇਲ੍ਹ ਚ ਲਾ ਕੇ ਤੁਹਾਨੂੰ ਪੰਜਾਹ ਲੱਖ ਰੁਪਈਆ ਬਣਦਾ, ਸੌਦਾ ਮਾੜਾ ਮਾੜਾ?
ਹਾਂ, ਮੰਨ ਲਾ ਕਿਸੇ ਦਾ ਹਜ਼ਾਰ ਪਾਇਆ, ਕਿਸੇ ਦਾ ਦੋ, ਅਗਲਾ ਚੁੱਪ ਕਰ ਜੂ, ਅਗਲਾ ਕਹਿੰਦਾ ਆਪਾਂ ਕੀ ਲੈਣਾ, ਛੱਡੋ ਪਰੇ।
ਪੰਜ ਸੌ ਪਿੱਛੇ, ਪੰਜ ਸੌ ਪਿੱਛੇ ਕੌਣ ਉੱਥੇ ਜਾਊਗਾ ਕਿਰਾਇਆ ਲਾ ਕੇ?
ਕੌਣ ਜਾਂਦਾ, ਕੌਣ ਜਾਂਦਾ? ਕੋਈ ਨਹੀਂ ਜਾਂਦਾ।
ਕੌਣ ਪੰਜ ਸੌ ਪਿੱਛੇ ਲੜਾਈ ਕਰੂ?
ਹੂੰ ਹਾਂ
ਇਹ ਨਵਾਂ ਠੀਕ ਹੈ। ਪਹਿਲਾਂ ਇਹ ਸਿਸਟਮ ਜਦੋਂ ਚੱਲਿਆ ਸੀ, ਮੇਰੇ ਵਰਗੇ ਨੇ ਵੀਡੀਓ ਸਾਨੂੰ ਲਾਲਚ ਦੇ ਕੇ ਕਹਿ ਲਓ ਪਵਾ ਲਈਆਂ ਜਾਂ ਕਿਵੇਂ ਆਪ ਕਿਵੇਂ ਪਾਤੀਆਂ, ਉਦੋਂ ਨਹੀਂ ਪਤਾ।
ਹਾਂ, ਕਿਵੇਂ ਪਾਤੀਆਂ ਨਹੀਂ ਪਤਾ ਸੀ।
ਜਦੋਂ ਗਵਰਨਮੈਂਟ ਨੇ ਸਕੰਜਾ ਕੱਸਿਆ, ਸਿਆਣੇ ਬੰਦੇ ਪਿੱਛੇ ਹਟ ਗਏ, ਲੋਕਾਂ ਦੇ ਪਰਚੇ ਹੋਇਆ, ਆਮ ਬੰਦੇ ਦੇ ਪਰਚੇ।
ਹਾਂ ਹਾਂ
ਹੁਣ ਗੁਰੂ ਘਰ ਇਹਨਾਂ ਨੇ ਆੜ ਲੈ ਲਈ, ਕਿੰਨੀਆਂ ਗਊਸ਼ਾਲਾ ਬਣਾਉਣੀ ਆ ਜੀ, ਸ਼ੈੱਡ ਪਾਉਣਾ ਜੀ, ਲੰਗਰ ਹਾਲ ਬਣਾਉਣਾ ਜੀ, ਕਰੋੜ।
ਹੂੰ ਹਾਂ, ਲੰਗਰ ਹਾਲ ਪਾਉਣਾ ਨਹੀਂ ਗਾ, ਖਾਸ ਕਰਕੇ ਨਾਲੇ।
ਪਹਿਲਾਂ ਜੇ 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 ਤੁਸੀਂ ਸੱਚੇ ਸੇਵਾਦਾਰ ਹੋ ਵੀ ਗੁਰੂ ਘਰ ਨੂੰ ਤੁਸੀਂ ਸਮਰਪਿਤ ਸੇਵਾਦਾਰ ਹੋ, ਪਹਿਲਾਂ ਤੁਸੀਂ ਉੱਥੇ ਤੀਹ ਚਾਲੀ ਲੱਖ ਦੀਆਂ ਚੀਜ਼ਾਂ ਖੜਾਈ ਖੜੇ ਹੋ, ਉਹ ਕੋਲੋਂ ਲਾਇਆ ਤੁਸੀਂ ਤੀਹ ਚਾਲੀ ਲੱਖ, ਉਹ ਲਾਓ, ਇੰਨੇ ਫਸਲ ਆਜੂ, ਕਿਰਪਾ ਆਜੂ, ਕੋਈ ਤੁਹਾਡੇ ਪਿੰਡ ਦਾ ਐਨ ਆਰ I ਆਜੂ।
ਹੂੰ ਹੂੰ ਉਹ ਤਾਂ ਲਾਓ। ਨਾਲੇ ਯਾਰ, ਨਾਲੇ ਗੁਰੂ ਘਰ ਦੇ ਵਿੱਚ ਤਾਂ ਜਦੋਂ ਕੰਮ ਚੱਲੀ ਜਾਂਦਾ ਹੈ, ਅੱਜ ਤੱਕ ਕੋਈ ਗੁਰੂ ਘਰ ਨਹੀਂ ਵੇਖਿਆ ਟੁੱਟਿਆ।
ਹੂੰ ਕਦੇ ਰੁਕਿਆ
ਸ਼ਹਿਰਾਂ ਦੇ ਵਿੱਚ ਨਾ ਗੁਰੂ ਘਰ, ਸ਼ਹਿਰਾਂ 'ਚ ਕੀ ਹੈ, ਪਿੰਡਾਂ 'ਚ ਤਾਂ ਆਪਣੇ ਜ਼ਮੀਨ ਹੈ। ਸ਼ਹਿਰਾਂ ਦੇ ਵਿੱਚ ਗੁਰੂ ਘਰਾਂ ਕੋਲੇ ਛੋਟੀ ਏਰੀਆ ਹੁੰਦਾ, ਸ਼ਹਿਰ ਵੱਡੇ ਆ ਜਾਂ ਬਸਤੀਆਂ ਦੇ ਵਿੱਚ ਗੁਰੂ ਘਰ ਬਣਾਏ ਆ। ਬਠਿੰਡੇ ਦੀ ਗੱਲ ਦੱਸਦਾ ਤੈਨੂੰ ਮੈਂ, ਉਹ ਸਾਡੀ ਭੈਣ ਰਹਿੰਦੀ ਆ ਉੱਥੇ ਬਠਿੰਡੇ, ਉਹ ਕਹਿੰਦੀ ਵੀ ਬਾਈ ਆ ਐਂ ਕਰਕੇ ਐਂ ਗੱਲ ਹੈ। ਇੱਕ ਦੋ ਬੰਦੇ ਆਪਣੇ ਸੰਪਰਕ 'ਚ ਬਠਿੰਡੇ ਦੇ ਸੀਗੇ, ਅਸੀਂ ਕਿਹਾ ਯਾਰ ਵੀ ਆਹ ਸੇਵਾ ਕਰਨ ਵਾਲੀ ਐ ਇਸ ਤਰ੍ਹਾਂ ਕਰਕੇ। ਉਹਨਾਂ ਬੰਦਿਆਂ ਨੇ ਉੱਥੇ ਕੰਮ ਵਿੱਢਤਾ, ਸਾਰਾ ਲੱਖ ਰੁਪਏ ਨਾਲ ਕੰਮ ਚਲਾਇਆ ਸੀ ਉਹਨਾਂ ਨੇ, ਤੇ ਅੱਜ ਦਰਬਾਰ ਸਾਹਿਬ ਵੀ ਬਣੀ ਜਾਂਦਾ, ਸਾਰਾ ਕੰਮ ਹੋਈ ਜਾਂਦਾ, ਤੇ ਪੂਰਾ ਵਧੀਆ ਇੱਕ ਨੰਬਰ ਗੁਰੂ ਘਰ ਬਣ ਗਿਆ।
ਬਾਬਾ? ਭਾਈ
ਯਾਰ ਵੀ ਉੱਥੇ ਜਿਹੜਾ ਸਮਾਜ ਰਹਿੰਦਾ, ਕੋਈ ਬੰਦਾ ਗੁਰੂ ਘਰ ਤੋਂ ਬੇਮੁਖ ਨਹੀਂ, ਕੋਈ ਬੰਦਾ ਪਿੱਛੇ ਨਹੀਂ ਹਟਦਾ।
ਕੋਈ ਬੇਮੁਖ ਨਹੀਂ। ਪਿੰਡ ਦੇ ਵਿੱਚ ਤੁਸੀਂ ਆਪ ਤੁਹਾਡੇ ਪਿੰਡ 'ਚ ਪਾਏ ਹੋ, ਸਾਡੇ ਵੀ ਪਾਏ ਪਾਉਂਦੇ ਰਹਿੰਦੇ, ਹਜ਼ਾਰ ਰੁਪਿਆ ਕਿੱਲੇ ਮਗਰ ਪਾਤਾ।
ਜੇ ਕਿਸੇ ਨੂੰ ਹਾਂ
ਕਿਹੜਾ ਬੰਦਾ ਐਡਾ ਗੁਰੂ ਤੋਂ ਮਨਮੁਖ ਹੈ ਵੀ ਦੇ ਦੋ ਕਿੱਲੇ ਵਾਲਾ ਸਭ ਤੋਂ ਪਹਿਲਾਂ ਦੇਊ, ਪੰਜਾਹ ਕਿੱਲੇ ਵਾਲਾ ਲੇਟ ਹੋ ਜੇ ਹੋ ਜੇ, ਦੋ ਕਿੱਲੇ ਵਾਲਾ ਪਹਿਲਾਂ ਆਖੋ ਵੀ ਕਬੀਲਦਾਰ ਦੇ ਤਾਂ ਚੱਲਦੀ ਰਹਿੰਦੇ, ਪਹਿਲਾਂ ਆਪਣੇ ਪਰਚੀ ਕੱਟੀ ਆ ਜਾਂ ਗੁਰੂ ਘਰ ਚ ਲੌਸਮੈਂਟ ਕਰੀ ਆ, ਆਪਾਂ ਗੁਰੂ ਘਰ ਦੇ ਕੇ ਆਓ।
ਕੋਈ ਨਹੀਂ ਮੋੜਦਾ, ਪਹਿਲਾਂ ਦਿਓ, ਲੇਟ ਹੋ ਜੇ ਹੋ ਜੇ। ਹਾਂ, ਨਾਲੇ ਯਾਰ ਜਿਹਦਾ ਜਿਹਦਾ ਹਜ਼ਾਰ ਹਜ਼ਾਰ ਦਾ ਦੇਣ ਦਾ ਮਾਦਾ, ਉਹ ਅਗਲਾ ਵੱਧ ਕੇ ਪੰਦਰਾਂ ਸੌ ਦਿੰਦਾ, ਮੈਂ ਗਿਆਰਾਂ ਸੌ ਦੇਵਾਂ, ਮੈਂ ਪੰਦਰਾਂ ਸੌ ਦੇਵਾਂ।
ਹਰੇਕ ਦਿੰਦਾ, ਅਮੀਰ ਹੈ ਗਰੀਬ ਆ। ਉਹ ਕੋਸ਼ਿਸ਼ ਕਰਦਾ ਮੈਂ ਗਿਆਰਾਂ ਸੌ ਦੇਵਾਂ। ਹਾਂ, ਤੇ ਆਹ ਤਾਂ ਬਾਬਾ ਸਿਸਟਮ ਹੀ ਬਣਾ ਲਿਆ ਇਹਨਾਂ ਨੇ ਠੱਗੀ ਦਾ।
ਹਾਂ, ਬੇਨਤੀ ਹੈ,
ਇੱਕ ਬਈ ਹੱਥ ਬੰਨ ਕੇ ਬੇਨਤੀ ਆ, ਚਾਹੇ ਗੁਰੂ ਘਰ ਦਾ ਚਾਹੇ ਗਊਸ਼ਾਲਾ ਦਾ, ਇਸ ਠੱਗੀ ਦੇ ਆੜ ਵਿੱਚ ਨਾ ਆਓ। ਤੁਹਾਡਾ ਇਰਾਦਾ ਪੁੰਨ ਸੇਵਾ ਕਰਨ ਦਾ ਸਿੱਧੇ ਜਾ ਕੇ ਕਰਾਓ।
ਸਿੱਧੇ ਜਾ ਕੇ ਕਰੋ।
ਹਾਂ ਹਾਂ, ਨਾਲੇ ਨਾਲੇ ਬਾਈ ਤੁਹਾਡੀ ਕੋਈ ਪਰਚੀ ਪੁਰਚੀ ਨਹੀਂ ਪੈਂਦੀ ਕੋਈ।
ਤੁਹਾਡੇ ਨੇੜੇ ਤੇੜੇ ਗੁਰੂ ਘਰ ਆ, ਕੋਈ ਲੋੜਵੰਦ ਹੈ ਉਹਦੀ ਕਰ ਦਿਓ। ਹਾਂ, ਸਭ ਠੱਗੀ ਦਾ ਜਾਲ ਹੈ
ਤੁਸੀਂ ਤੁਹਾਡੇ ਪੰਜ ਸੌ ਤੁਸੀਂ ਪਾਇਆ ਉਹਦੀ ਖਾਤਰ, ਉਹਦੀ ਖਾਤਰ ਤੁਸੀਂ ਜਦੋਂ ਨਿਕਲਦਾ ਜਾ ਨਹੀਂ ਸਕਦੇ ਨਾ।
ਨਾ।
ਇਹਨਾਂ ਦੀ ਮਰਜ਼ੀ ਹੈ ਤੁਹਾਡੇ ਸਾਹਮਣੇ ਕੱਢਣ ਨਾ ਕੱਢਣ, ਇੱਕ ਦਿਨ ਪਹਿਲਾਂ ਕੱਢ ਦੇਣ, ਮਗਰੋਂ ਕੱਢ ਦੇਣ।
ਕਿੰਨੇ ਥਾਈਂ ਫਰਾਡ ਹੋਏ ਆ ਯਾਰ, ਪਰਚੀਆਂ ਕੋਈ ਹੋਰ ਨਿਕਲ ਗਈਆਂ, ਪਾਇਆ ਕੋਈ ਹੋਰ ਹੈ।
ਬਹੁਤ ਹੂੰ ਹਾਂ, ਅਸੀਂ ਨਿੱਜੀ ਬੰਦੇ ਉਹਦੇ ਚੱਲ ਨਹੀਂ ਬੋਲੇ ਨਿੱਜੀ ਬੰਦੇ ਤੇ, ਪਰ ਹੁਣ ਆਹ ਜਿਹੜਾ ਸਾਡੇ ਗੁਰੂ ਨੂੰ ਬਦਨਾਮ ਕੀਤਾ ਜਾ ਰਿਹਾ ਇੱਕ ਤਰ੍ਹਾਂ ਦਾ ਵੀ ਜੀ।
ਹਾਂ ਹਾਂ ਹਾਂ
ਦੇਖੋ, ਇੱਕ ਨਗਰ ਵਸਦਾ, ਨਗਰ ਬਹੁਤ ਵੱਡੀ ਚੀਜ਼ ਹੁੰਦੀ ਆ, ਉੱਥੇ ਤੁਸੀਂ ਆੜ ਲਈ ਇਹਨੂੰ ਠੱਗੀ ਦੀ, ਲਾਟਰੀਆਂ ਦੀ, ਗਰੀਬਾਂ ਤੋਂ ਲਾਲਚ ਦੇ ਕੇ, ਕੀ ਲਾਲਚ ਦਿਖਾ ਕੇ ਗੁਰੂ ਘਰ ਬੰਨਣਗੇ ਇਹ ਵੀ ਤੁਹਾਨੂੰ ਥਾਰ ਨਿਕਲੂ, ਮੋਟਾ ਆਹ ਚੀਜ਼ ਨਿਕਲੂ, ਉਹ ਦਿਖਾ ਕੇ ਅਸੀਂ ਦਰਬਾਰ ਸਾਹਿਬ ਬਣਾਵਾਂਗੇ।
ਹਾਂ। ਨਾਲੇ ਯਾਰ ਜਿਹੜੇ ਜਿਹੜੇ ਠੱਗੀ ਮਾਰਦੇ ਆ ਉਹ ਤਾਂ ਪਾਪਾਂ ਦੇ ਭਾਗੀ ਹੈ ਹੀ ਹੈ, ਜਿਹੜੇ ਕਹਿੰਦੇ ਇਸ਼ਾਰਾ ਕਰਨ ਵਾਲਾ ਵੀ ਪਾਪਾਂ ਦਾ ਭਾਗੀ ਹੁੰਦਾ।
ਭਾਗੀ
ਤੁਸੀਂ ਲਾਲਚ ਬਸ ਹੋ ਕੇ ਯਾਰ ਤੁਸੀਂ ਸੋਚ ਹੀ ਨਹੀਂ ਰਹੇ ਵੀ ਅਸੀਂ ਗੁਰੂ ਘਰ ਦੇ ਨਾਂ ਤੇ ਕੀ ਕਰ ਰਹੇ ਹਾਂ।
ਇੱਕ ਪਾਸੇ ਸੇਵਾ, ਦੂਜੇ ਪਾਸੇ ਹੂੰ
ਜਦੋਂ ਅਠਾਰਾਂ ਕਾਰਾਂ ਦੀ ਲੋੜ ਹੈ ਯਾਰ, ਜਿਹਨੇ ਲਾਟਰੀ ਪਾਉਣੀ ਹੈ, ਪਹਿਲੀ ਗੱਲ ਤਾਂ ਲਾਟਰੀਆਂ ਲੂਟਰੀਆਂ ਦਾ ਕਨਸੈਪਟ ਹੀ ਨਹੀਂ, ਜੂਆ ਸੱਟਾ ਆਪਣੇ ਹਨਾ।
ਜੂਆ ਸੱਟਾ ਲਾਟਰੀ ਦਾ ਮਤਲਬ ਹੀ ਨਹੀਂ।
ਚੱਲ ਜੇ ਕਿਸੇ ਨੂੰ ਨਹੀਂ ਰਹੀਦਾ ਭਾਈ, ਸਮਾਜ 'ਚ ਰਹਿੰਦਾ ਤਾਂ ਗੌਰਮੈਂਟ ਪਵਾਈ ਜਾਂਦੀ ਹੈ, ਉਹ ਪਾ ਲਓ,
ਹੂੰ ਕਰੋੜ ਨਿਕਲਦਾ, ਨਾਲੇ ਤੁਹਾਡੇ ਕਰਮ ਤੇਜ ਉਹਦੇ ਚ ਨਿਕਲ ਜੂ, ਨਾਲੇ ਇੱਕ ਨੰਬਰ ਚ ਟੈਕਸ ਕੱਟ ਕੇ, ਨਾਲੇ ਯਕੀਨ ਆ ਤੁਹਾਡੀ ਪਰਚੀ ਪਊਗੀ।
ਕਰੋੜ ਹੀ ਨਿਕਲਿਆ ਉਹ ਇੱਕ ਨੰਬਰ 'ਚ ਹੈ। ਹਾਂ ਹਾਂ, ਨਹੀਂ ਪਰਚੀ ਪਰਚੀ ਵਾਲੇ ਨੂੰ ਮੰਨ ਲਾ ਥਾਰ ਨਿਕਲਿਆ ਹੀ, ਕੱਲ ਨੂੰ ਪ੍ਰਸ਼ਾਸਨ ਵਾਲਿਆਂ ਨੇ ਜਾਂ ਹੋਰ ਕਿਸੇ ਨੇ ਫੜ ਕੇ ਅੰਦਰ ਲਾ ਲਈ ਰਮਕੀ, ਬਦਨਾਮੀ ਵਾਧੂ ਦੀ,
ਇਹਦੇ ਚ ਤੁਹਾਡੀ ਪਰਚੀ ਪੁਰਚੀ ਨਹੀਂ ਪੈਂਦੀ, ਕੀ ਗਾਰੰਟੀ ਤੁਹਾਡੀ ਪਰਚੀ ਪਊ? ਨਾਲੇ ਬਸ ਆ ਬਾਈ ਇਹ ਪਾਉਂਦਾ ਹੈ ਪੰਜਾਹ ਕਿੱਲੇ ਵਾਲਾ ਨਹੀਂ ਪਾਉਂਦਾ, ਤੀਹ ਵਾਲਾ ਨਹੀਂ ਪਾਉਂਦਾ, ਪਾਉਂਦਾ ਦਿਹਾੜੀਦਾਰ ਬੰਦਾ ਆਮ ਘਰ।
ਦਿਹਾੜੀਦਾਰ ਬੰਦਾ।
ਪੰਜ ਸੌ ਪਾ ਦੇ, ਹਜ਼ਾਰ ਦੀਆਂ ਤਿੰਨ ਆ ਜੀ, ਦੋ ਹਜ਼ਾਰ ਦੀਆਂ ਪੰਜ ਆ।
ਹਾਂ,
ਨਾ ਲਾਲਚ ਚਾਓ ਵੀਰੇ, ਤੁਹਾਡੀ ਕੋਈ ਪਰਚੀ ਨਹੀਂ ਪੈਂਦੀ।
ਨਾ ਲਾਲਚ ਚਾਹੋ।
ਉੱਥੇ ਇਹਨਾਂ ਦੀ ਮਰਜ਼ੀ ਆ ਕਿਵੇਂ ਕੱਢਣੀ ਹੈ, ਕਦੋਂ ਕੱਢਣੀ, ਕੀ ਸਿਸਟਮ, ਕੁਛ ਨਹੀਂ। ਠੀਕ ਆ, ਕੋਈ
ਜਿਹੜਾ ਬੰਦਾ ਗੁਰੂ ਘਰ ਦੇ ਨਾਂ ਤੇ ਏਡੀ ਠੱਗੀ ਮਾਰੀ ਜਾਂਦਾ ਯਾਰ, ਸੋਨੂੰ ਕਿਵੇਂ ਨਹੀਂ ਠੱਗੂ, ਤੁਹਾਨੂੰ ਕੀ ਲਈ ਬੈਠਾ ਹੈ?
ਸੋਨੂੰ ਕੀ ਲਈ ਬੈਠਾ, ਸੋਨੂੰ ਕੀ ਲਈ ਬੈਠਾ।
ਹੈ ਹਾਂ,
ਤੇ ਇਹ ਮੇਰਾ ਵੀਰ, ਅਸੀਂ ਤਾਂ ਇਹੀ ਬੇਨਤੀ ਕਰਦੇ ਸ਼੍ਰੋਮਣੀ ਕਮੇਟੀ ਤੇ ਐਕਸ਼ਨ ਲਵੇ, ਪਿੰਡ ਦੇ ਮੋਹਤਵਰ ਸਿਆਣੇ ਬੰਦੇ ਤੇ ਐਕਸ਼ਨ ਲੈਣ।
ਐਕਸ਼ਨ ਲਵੇ। ਹਾਂ, ਜੇ ਕੋਈ ਹੋਰ ਪਿੰਡ 'ਚ ਪਾਉਣਾ ਕੰਮ, ਮੰਨ ਲਾ ਮੇਰੇ ਪਿੰਡ 'ਚ ਕੋਈ ਪਾਉਂਦਾ, ਤੇਰੇ ਪਿੰਡ 'ਚ ਕੋਈ ਪਾਉਂਦਾ, ਕੋਈ ਹੋਰ ਦੇਖਣ ਵਾਲੇ ਸੱਜਣ ਆ ਸਾਡੇ, ਉਹ ਉਹਨਾਂ ਦੇ ਪਿੰਡ 'ਚ ਕੋਈ ਬੰਦਾ ਪਾਉਂਦਾ, ਤੁਸੀਂ ਦਸ ਬੰਦੇ ਇਕੱਠੇ ਹੋ ਕੇ, ਸੋਸ਼ਲ ਮੀਡੀਆ ਦੀ ਐਡੀ ਪਾਵਰ ਹੈ, ਤੜਕੇ ਨੂੰ ਬੂਥ ਲੱਗ ਜਾਂਦੀ ਹੈ ਕਹਿੰਦੇ ਕਹੋਂਦੇ ਬੰਦਿਆਂ ਦੀ।
ਲੱਗ ਜਾਂਦੀ।
ਤੁਸੀਂ ਪਾਓ, ਇਹ ਨਾ ਗੱਲ ਸੋਚਿਆ ਕਰੋ ਵੀ ਸਾਡੀ ਵੀਡੀਓ ਕਿਹਨੇ ਦੇਖਣੀ ਹੈ।
ਹੂੰ ਤੁਹਾਡੀ ਗੱਲ 'ਚ ਦਮ ਹੋਇਆ ਆਪੇ ਅੱਗੇ ਜਾਊ।
ਹਰੇਕ ਬੰਦਾ ਗੱਲ 'ਚ ਦਮ ਹੋਇਆ ਆਪ ਹੀ ਅੱਗੇ ਜਾਊ ਹੈ।
ਹੂੰ ਇਹ ਬਾਈ ਕੀ ਕਰਦੇ ਆ, ਕਹਿੰਦੇ ਆ ਸੇਵਾ ਜੀ ਫਲਾਨਾ, ਠੀਕ ਹੈ ਸੇਵਾ ਹੁੰਦੀ ਆ ਆਪਦੀ ਸਾਰੇ, ਪਰ ਇਹ ਕੀ ਕਰਦੇ, ਸਹਾਰਾ ਲੈਂਦੇ ਆ ਤਕਨੀਕ ਦਾ।
ਹਾਂ
ਕੀ ਕਰਦੇ ਆ, ਇੱਕ ਵੀਡੀਓ ਪਾਈ ਉਹ ਤੇ ਪੰਜ ਹਜ਼ਾਰ ਦਾ ਬੂਸਟ ਲਾਤਾ, ਉਹ ਤੁਹਾਡੇ ਸਾਰਾ ਦਿਨ ਮੂਹਰੇ ਆਉਣੀ ਆ ਉਹ।
ਹਾਂ, ਬੂਸਟ ਲਾਤਾ ਯਾਰ। ਅੱਜ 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 ਉਹਨਾਂ ਦੇ ਇੱਕ ਦਿਨ ਰਹਿ ਗਿਆ ਪਾਉਣ ਦਾ।
ਹਾਂ,
ਸਾਰੇ ਜਿੰਨੇ ਮੈਂ ਤਾਂ ਤੁਹਾਡੇ ਵਾਲੇ ਮਹਿਕਮੇ ਨੂੰ ਵੀ ਵਿੱਚ ਹੀ ਕਹਿਣਾ, ਜਿਹੜਾ ਬਲੌਗਰ ਮਹਿਕਮਾ, ਵੀ ਤੁਸੀਂ ਕਿਉਂ ਪਾਪਾਂ ਦੇ ਭਾਗੀ ਹੁੰਦੇ ਹੋ?
ਸਾਡੇ ਬਲੌਗਰ ਮਹਿਕਮਾ ਖੜਾ ਹੁਣ ਬਹੁਤ ਘਟਾ ਗਿਆ, ਕੋਈ ਗਿਣਵੇਂ ਚੁਣਵੇਂ ਕੋਈ ਬੰਦੇ ਰਹਿ ਗਏ, ਉਹ ਆਪੇ ਭੁਗਤਣਗੇ।
ਹਾਂ ਹਾਂ ਹਾਂ,
ਕੌਣ ਲੰਡੂ ਜਿਹੇ ਬੰਦੇ ਥੋੜੇ ਰਹਿ ਗਏ।
ਹੂੰ,
ਪਰ ਇਹ ਹੁਣ ਮੋਟਾ ਬੂਸਟ ਲਾਉਂਦੇ ਆ, ਪੰਜ ਸੱਤ ਪੇਜ ਜਾਲੀ ਫੇਕ ਕਰ ਲੇ, ਉਹੀ ਨੰਬਰ ਲਾਟਰੀ ਨਿਕਲੀ ਤੋਂ ਬਾਅਦ ਤੁਸੀਂ ਨੰਬਰ ਲਾ ਕੇ ਦਿਖਾ ਦਿਓ, ਮੈਂ ਗੱਲ ਕਟਾ ਦੂੰ।
ਹਾਂ, ਨਹੀਂ ਲੱਗਦਾ।
ਲਾਟਰੀ ਨਿਕਲੀ ਤੋਂ ਬਾਅਦ ਤੁਸੀਂ ਉਹ ਗੂਗਲ ਪੇ ਚਲਾ ਕੇ ਦਿਖਾ ਦਿਓ, ਲਾਟਰੀ ਨਿਕਲੀ ਤੋਂ ਬਾਅਦ
ਫੋਨ ਹੀ ਅੱਜ ਦਾ ਦਿਨ ਚੱਕਣਗੇ ਯਾਰ, ਮੁੜ ਕੇ ਫੋਨ ਹੀ ਨਹੀਂ ਚੱਕਦੇ।
ਹਾਂ ਕੀ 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 ਲੱਭ ਲਓਗੇ ਤੁਸੀਂ? ਉਹਨਾਂ ਉਹ ਪੇਜ ਦਿਖਾ ਦਿਓ, ਦੁਬਾਰਾ ਚੱਲਦਾ ਤਾਂ ਵੀ ਕੁਛ ਨਹੀਂ, ਸਾਰਾ ਕੁਝ ਫੇਕ ਆ ਮੇਰਾ ਵੀਰ।
ਨਾ ਨਾ ਨਾ, ਹਾਂ,
ਅਸੀਂ ਬੋਲਣਾ ਚਾਹੁੰਦੇ ਸੀ ਪਰ ਬਾਬਾ ਜੀ ਕਹਿੰਦੇ ਮੈਂ ਬੋਲੂੰ।
ਕਿਉਂ ਪਾਪਾਂ ਦੇ, ਕਿਉਂ ਪਾਪਾਂ ਦੇ ਭਾਗੀ ਹੋਏ ਹੋ ਯਾਰ?
ਮੈਂ ਕਿਹਾ ਯਾਰ ਮੈਂ ਤਾਂ ਪਹਿਲਾਂ ਮੇਰੇ ਤੋਂ ਗਲਤੀ ਨਾਲ ਵੀਡੀਓ ਵੀਡੀਓ ਪਈਆਂ ਨੇ ਜਦੋਂ ਨਹੀਂ ਪਤਾ ਸੀ।
ਹਾਂ ਹਾਂ
ਮੈਂ ਬਾਬਾ ਮੈਂ ਬੋਲਦਾ ਨਹੀਂ, ਬਾਬਾ ਕਹਿੰਦਾ ਕਿਉਂ ਨਹੀਂ ਬੋਲ, ਜਿਹੜਾ ਬੰਦਾ ਮੁੜਿਆ ਹੋਵੇ ਜਿਵੇਂ ਸਾਧਨੇ ਕਸਾਈ ਵਰਗੇ ਮੁੜਿਆ ਏ ਕਿੱਡੇ ਆਪਣੇ ਇਤਿਹਾਸ 'ਚ ਜੇ ਕੋਈ ਗਲਤੀ
ਹਾਂ, ਚੱਲ ਗਲਤੀ ਹੋ ਗਈ ਯਾਰ। ਹਾਂ, ਗੁਰੂ ਸਾਹਿਬ ਨੇ ਤਾਂ ਕਿਹਾ ਯਾਰ, ਆਗੇ ਸਮਝ ਚੱਲੇ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਇਹ ਤਾਂ ਹੁਣ ਗਲਤੀਆਂ ਤਾਂ ਹਰੇਕ ਬੰਦੇ ਤੋਂ ਹੁੰਦੀਆਂ, ਪਰ ਆਪਾਂ ਕਹਿੰਦੇ ਆ ਵੀ ਸੱਚਾਈ ਤੋਂ ਜਿਹੜੀ ਬੁਰਾਈ ਕੋਈ ਸਮਾਜ 'ਚ ਹੋ ਰਹੀ ਹੈ ਉਹਨੂੰ ਰੋਕੋ।
ਬੀਤੀ
ਰੋਕੂ ਕੌਣ? ਮੈਂ ਤੇਰੇ ਮੂੰਹ ਬੰਨੀ ਦੇਖੀ ਜਾਂਦਾ, ਕੋਈ ਹੋਰ ਕਿਸੇ ਦੇ ਮੂੰਹ ਬੰਨੀ ਵੇਖੀ ਜਾਂਦਾ, ਉਹਨੂੰ ਰੋਕੂ ਕੌਣ?
ਬਾਈ ਸਾਡੀ ਤੂੰ ਮੇਰੇ ਬਿਰ ਕਿਸੇ ਨੂੰ ਤਾਂ ਪਹਿਲ ਕਰਨੀ ਪਊ।
ਆਪਣਾ ਹੀ ਫਰਜ਼ ਬਣਦਾ।
ਹਾਂ ਮੇਰਾ ਵੀਰ, ਇਹ ਵੀਡੀਓ ਸ਼ੇਅਰ ਕਰਕੇ ਸ਼੍ਰੋਮਣੀ ਕਮੇਟੀ ਤੱਕ ਪਹੁੰਚਾ ਦਿਓ।
ਹਾਂ, ਵੱਧ ਤੋਂ ਵੱਧ ਸ਼ੇਅਰ ਕਰੋ।
ਸਰਕਾਰ ਸਰਕਾਰ ਨੂੰ ਵੀ ਕੋਈ ਗੱਲ ਨਹੀਂ, ਧਰਮ ਆਏ ਸਾਡਾ ਗੁਰੂ ਆਏ ਨਹੀਂ ਕੁਝ ਕਹਿੰਦਾ। ਜੇ ਤੁਸੀਂ ਸੱਚਾਈ ਤੇ ਕਾਰਵਾਈ ਕਰਦੇ ਹੋ ਨਾ ਸਹੀ, ਅੱਗੇ ਵੀ ਅੱਗੇ ਪਿੱਛੇ ਕਰਦੇ ਹੀ ਹੋ, ਤੇ ਇਹ ਤੁਹਾਨੂੰ ਕਾਰਵਾਈ ਕਰਨੀ ਚਾਹੀਦੀ ਆ।
ਹਾਂ, ਨਾ ਨਾ, ਕੋਈ ਨਹੀਂ ਕੁਝ ਕਹਿੰਦਾ। ਹਾਂ,
ਅੱਜ ਦੀ ਘੜੀ ਬਿਨਾਂ ਲਾਲਚ ਤੋਂ ਬੱਚਾ ਤੁਹਾਨੂੰ ਪਾਣੀ ਦਾ ਗਲਾਸ ਨਹੀਂ ਫੜਾਉਂਦਾ।
ਨਾ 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 ਨਾ, ਹਾਂ,
ਤੁਸੀਂ ਕਹਿੰਦੇ ਹੋ ਵੀ ਐਡਾ ਰਿਸਕ ਲਊਗਾ ਉਹ, ਮਹੀਨਾ ਭਕਾਈ ਮਾਰੂਗਾ ਵੀ ਪਾਓ ਲਾਟਰੀ ਪਾਓ ਲਾਟਰੀ, ਫਿਰ ਉਹ ਆਪਦਾ ਖਾਤਾ ਦੇਊਗਾ, ਉਹ ਤੇ ਟੈਨਸ਼ਨ ਲਊ, ਪਰਚੀਆਂ ਕੱਟੂ, ਐਡੀ ਸੇਵਾ ਕੋਈ ਨਹੀਂ ਕਰਦਾ।
ਨਾ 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 ਨਾ, ਹਾਂ, ਨਾ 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 ਨਾ, ਸਾਂਭੋ, ਕੋਈ ਨਹੀਂ ਲਾਉਂਦਾ, ਉਹ ਤਾਂ ਠੇਕਾ ਕਰਦੇ ਆ ਯਾਰ।
ਕਰੋੜਾਂ ਰੁਪਇਆ ਸਾਂਭੂ, ਫਿਰ ਉਹ ਲਾਊਗਾ ਇੱਕ ਨੰਬਰ 'ਚ ਕੋਈ ਨਹੀਂ ਲਾਉਂਦਾ। ਹਾਂ ਪ੍ਰਮਾਤਮਾ ਜਾਣੀ ਜਾਣ, ਅਸੀਂ ਸੱਚ ਬੋਲਦੇ ਆ ਜਾਂ ਉਹ ਉਹ ਆਪਦਾ ਸੱਚਾ ਕੰਮ ਝੂਠਾ ਕਰਦੇ ਆ।
ਹਾਂ ਹਾਂ,
ਤੇ ਮੇਰਾ ਵੀਰ ਬਣ ਕੇ ਚੀਜ਼ ਰੁਕਣੀ ਚਾਹੀਦੀ ਹੈ। ਤੇ ਸਾਡੀ ਅਸੀਂ ਸਾਡੇ ਕੋਈ ਉਹ ਬੈਰੀ ਨਹੀਂ, ਪਰ ਗੱਲ ਇਹ ਆ ਵੀ ਸਾਡਾ ਗੁਰੂ ਬਦਨਾਮ ਹੁੰਦਾ, ਸਾਡਾ ਧਰਮ ਬਦਨਾਮ ਹੁੰਦਾ।
ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ। ਹਾਂ
ਇੰਟਰਨੈਟ ਤੇ ਕੋਈ ਸੀਮਾ ਨਹੀਂ ਵੀ ਉਹ ਉੱਥੇ ਉਹਨਾਂ ਦੇ ਆਸੇ-ਪਾਸੇ ਰਹਿ ਜੂ ਵੀਡੀਓ, ਪਤਾ ਨਹੀਂ ਕਿੱਥੇ ਜਾਣੀ, ਕਿਹਦੇ ਕੋਲ ਜਾਣੀ, ਪਰ ਬੋਲਦਾ ਕੋਈ ਨਾ, ਲੱਗਣਾ ਧਾਰਮਿਕ ਮੁੱਦਾ ਯਾਰ, ਗੁਰੂ ਘਰ ਬਣਦਾ ਆਪਾਂ ਕਦੇ ਕਬਰੀਆਂ।
ਹਾਂ, ਨਾ ਨਾ ਨਾ, ਕਿੱਥੋਂ ਤੱਕ ਜਾਣੀ ਹੈ? ਨਹੀਂ, ਕੱਲ ਨੂੰ ਗੱਲ ਇਹ ਹੈ ਵੀ ਜਵਾਬ ਹੀ ਨਹੀਂ ਆਪਣੇ ਕੋਲੇ। ਮੰਨ ਲਾ ਹੁਣ ਵੱਡੀਆਂ ਵੱਡੀਆਂ ਡਿਬੇਟਾਂ ਹੁੰਦੀਆਂ, ਵੱਡੇ ਵੱਡੇ ਮੁੱਦੇ ਧਰਮ ਦੇ ਹੋ ਜਾਂਦੇ ਆ ਆਪਣੇ। ਜਦੋਂ ਆਪਾਂ ਕਹਿ ਦਿੰਨੇ ਆਂਗੇ ਜਾ ਕੇ ਕਿਸੇ ਸਟੇਜ ਤੇ, ਆਪਾਂ ਨੂੰ ਇਹ ਕਹਿਣਾ ਪੈਂਦਾ ਵੀ ਸਾਡਾ ਇਤਿਹਾਸ ਵਿਲੱਖਣ ਹੈ, ਜਾਂ ਸਾਡਾ ਹਿੰਦੁਸਤਾਨ 'ਚ ਰਹਿਣ ਵਾਲੇ ਲੋਕਾਂ ਦਾ ਪੱਛਮ ਦੇ ਖਾਲਸਾ ਨਿਆਰਾ ਜਾਂ ਪੱਛ ਮਾਰਦੇ ਆ, ਤੇ ਆਪਣੇ ਕੋਲੇ ਜਵਾਬ ਕੀ ਹੈ?
ਹੂੰ ਜਾਂ ਖਾਲਸਾ ਨਿਆਰਾ, ਆਪਾਂ ਵੱਡੇ ਵੱਡੇ ਗੱਲਾਂ ਮਾਰਦੇ ਆ ਡਾਂਗਾ ਮਾਰਾਂ।
ਮੂਹਰੋਂ ਜਵਾਬ ਹੀ ਨਹੀਂ ਆਉਣਾ।
ਗੁਰੂ ਘਰ ਦਾ ਤੁਸੀਂ ਲਾਟਰੀਆਂ ਕੱਢ ਕੱਢ ਪਾਉਣੇ ਹੋ, ਕੀ ਤੁਸੀਂ?
ਲਾਟਰੀਆਂ ਨਾ ਪਾਉਨੇ ਹੋ। ਹਾਂ, ਕੀ ਜਵਾਬ ਆ ਆਪਣੇ ਕੋਲੇ?
ਹਾਂ ਤੇ ਹੋਰ ਕਿਸੇ ਕਮਿਊਨਿਟੀ ਦਾ ਬੰਦਾ ਕਹੂ ਤੁਹਾਨੂੰ ਹਾਂ ਗੁਰੂ ਘਰ ਦਾ ਤੁਸੀਂ ਲਾਲਚ ਦੇ ਲਾਲਚ ਦੇ ਦੇ ਕੇ ਪੈਸਾ ਇਕੱਠਾ ਕਰਦੇ ਹੋ, ਕਿਹੜੀ ਕੌਮ ਆ ਤੁਹਾਡੀ?
ਮੇਰੇ ਕੋਲੇ ਤਾਂ ਕੋਈ ਹੈ ਨਹੀਂ। ਹਾਂ ਹਾਂ, ਕਿਹੜੀ ਕੌਮ ਹੈ?
ਇਹ ਇੱਕ ਇੱਕ ਘਰ ਨਹੀਂ, ਹੁਣ ਮਟਰਾਂ ਪਿੰਡ ਨਿਕਲਿਆ, ਮਟਰਾਂ ਇਹ ਤੋਂ ਪਹਿਲਾਂ ਕਿੰਨੇ ਕੋਈ ਨਹਿਰ ਤੇ ਗੁਰਦੁਆਰਾ ਕੋਈ ਕਿਤੇ ਕਿੰਨੇ ਥਾਂ ਨਿਕਲ ਗਿਆ।
ਕਿੰਨੇ ਤਾਈਂ ਕਿਤੇ?
ਇੱਧਰ ਇੱਧਰ ਆਪਣੇ ਮੁਕਤਸਰ ਕੰਨੀ ਗਊਸ਼ਾਲੇ ਚ ਦੋ ਤਿੰਨ ਕੱਢੇ ਆ, ਦੋ ਤਿੰਨ ਕੱਢੇ ਆ।
ਹਾਂ ਹਾਂ, ਰੋਕੋ ਯਾਰ ਇਸ ਕੰਮ ਨੂੰ, ਇਹ ਗਲਤ ਬਿਰਤ ਪੈ ਰਹੀ ਹੈ।
ਹਾਂ ਹਾਂ ਲੈ ਮਿੱਤਰੋ, ਜੇ ਤੁਸੀਂ ਸੱਚੇ ਸਿੱਖ ਹੋ ਤਾਂ ਵੀਡੀਓ ਸ਼ੇਅਰ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।